ਜੀ ਭਾਜੀ, ਕੀ ਹਾਲ ਚਾਲ?
ਜੀ।
ਗਗਨ ਭਾਜੀ, ਕੀ ਹਾਲ ਚਾਲ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋ ਜੀ, ਅੱਜ ਸ਼ਨੀਵਾਰ, ਆਜੋ ਫਰੀ।
ਹੈਲੋ ਗਾਇਸ, ਆਜੋ ਫ੍ਰੀ ਮਿਲੋ।
ਸ਼ਨੀਵਾਰ ਜਿਮ ਬੰਦ ਆ, ਭਾਜੀ ਉਹਨਾਂ ਨੇ ਜਿਮ ਖੁਲਾਤੀ ਆ ਗਏ ਹੈ। ਭਾਜੀ ਭਾਜੀ ਕੀ ਕਹਿਣਾ ਚਾਹੁੰਦੇ ਆ ਜਿਮ ਵਾਲੇ ਮੁੰਡਿਆਂ ਨੂੰ?
ਜਿਮ ਵਾਲੇ ਮੁੰਡੇ ਨੂੰ ਕੀ ਕਹਿਣਾ ਮੈਂ?
ਭਾਈ ਨੈਚੁਰਲ ਰਿਹਾ ਕਰੋ ਯਾਰ।
ਪੂਰਾ ਪੂਰਾ ਹਫਤਾ ਮੈਂ ਗਾਹ ਪਾਇਆ ਜਿਮ ਦੇ ਵਿੱਚ, ਅੱਜ ਸ਼ਨੀਵਾਰ ਲੱਤਾਂ ਲਾਉਣੀਆਂ ਹੋਣਗੀਆਂ, ਸਾਲਾ ਜਿਮ ਚ ਹੁੰਦਾ ਨਹੀਂ ਕੋਈ।
ਸ਼ਨੀਵਾਰ ਵਾਲੇ ਦਿਨ ਰੈਸਟ ਕਰ ਜਾਂਦੇ ਆ।
ਭਾਈ ਨੈਚੁਰਲ ਰਿਹਾ ਕਰੋ ਤੇ ਮੋਢੇ ਤੇ ਹੱਥ ਮਾਰਿਓ ਭਾਈ, ਟੀਕੇ ਲਾਉਂਦਾ ਇਹ ਵਿਕਰਮ। ਦੇਖਿਓ, ਹੱਥ ਮਾਰਿਓ, ਦੇਖਿਓ। ਕੱਲ ਮੈਂ ਲਾਇਆ ਤੇ ਕਹਿੰਦਾ ਉਹ ਟੀਕਾ ਦੁਖਦਾ ਯਾਰ।
ਉਹ ਮੇਰਾ ਨਾ ਮੋਢਾ ਹਿੱਲ ਗਿਆ ਸੀ ਤੇ ਫੇਰ ਉਹ ਨਾੜ ਚੜ ਗਈ ਮੋਢੇ ਦੀ, ਉਹ ਫਿਰ
ਹਾਂ ਹਾਂ,
ਰਹਿਣ ਦੇ, ਮੈਂ ਉਹਦੇ ਮਾਰੂ, ਮੇਰੇ ਮਾਰ ਦੂ।
ਟੀਕਾ ਲਾਉਣਾ ਪਿਆ। ਤੈਨੂੰ ਤੈਨੂੰ ਕਿਤੇ ਤੇ ਦੋਨਾਂ ਪਾਸੇ ਆ
ਹੈਂ, ਮੈਂ ਮੈਂ ਉਹਦੇ ਹੱਥ
ਟੀਕੇ ਤਾਂ ਦੋਨਾਂ ਪਾਸੇ
ਭਾਈ।
ਮਾਰੂਗਾ, ਮੇਰੇ ਮਾਰ ਦੂ। ਚੰਗਾ ਲੱਗਦਾ ਮੈਂ ਵੀ ਚੀਕਾਂ ਮਾਰੂੰਗਾ।
ਇਹ ਗੱਲ ਭਾਈ, ਕਿਹੜੀ ਕੰਪਨੀ ਦਾ?
ਹਾਂ, ਗੈਪ ਦਾ
ਕਿਹੜੀ ਕੰਪਨੀ ਦਾ?
ਇਹ ਭਾਜੀ, ਇਹ ਹੈਗਾ ਗੈਪ ਦਾ ਇਹ ਫਰੀ ਨਹੀਂ ਹੈ
ਯਾਰ
ਗੈਪ।
ਨਾਲੇ ਮੈਂ ਗਰੀਬ ਬਾਪ।
ਬਾਕੀ ਆਪਾਂ ਕਿਸੇ ਨੂੰ ਵੀ ਰਿਕਮੈਂਡ ਨਹੀਂ ਕਰਦੇ ਹਨਾ ਭਾਈ? ਨਹੀਂ ਕਰਦੇ ਨਾ
ਬਿਲਕੁਲ
ਕੀ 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 ਨਹੀਂ ਕਰਦੇ ਕਮੈਂਟ ਕਰਦੇ ਆ?
ਰਿਕਮੈਂਡ? ਨਹੀਂ ਕਰਦੇ ਰਿਕਮੈਂਡ ਆ ਜੋ ਵੀ ਸਪਲੀਮੈਂਟ ਵਗੈਰਾ।
ਮੇਰੇ ਨਾਲ ਕੰਟੈਕਟ ਕਰੋ, ਮੈਂ ਦੱਸੂਗਾ ਕੀ ਕੀ ਖਾਣਾ।
ਆਈਡੀ ਭਾਈ, ਆਈਡੀ ਦੱਸਿਓ ਆਪਣੀ ਮਾੜੀ।
ਭਾਈ, ਕਿਸੇ ਨੇ ਬੀ ਸੀ ਡਬਲ ਏ ਕਿਸੇ ਨੇ ਬੀ ਸੀ ਡਬਲ ਏ ਲੈਣਾ ਹੈ, ਨੌ ਸੌ ਨੜਿਨਵੇਂ ਹਜ਼ਾਰ ਲੱਗਿਆ ਹੋਇਆ
ਸੰਦੀਪ ਸਾਂਪਲਾ ਭਾਜੀ, ਬੀ ਸੀ ਗਲੂਟਾਮਾਈਨ, ਪ੍ਰੀ ਪ੍ਰੋਟੀਨ, ਕਿਸੇ ਨੇ ਕੁਝ ਵੀ ਲੈਣਾ ਭਾਜੋ, ਘੱਟ ਤੋਂ ਘੱਟ ਰੇਟ ਤੇ। ਆਪਣੀ ਕੰਪਨੀ ਆਪਣੀ ਹੈ ਘਰ ਦੀ।
ਕਿਸੇ ਨੇ ਕਿਸੇ ਨੇ ਵੀ, ਕਿਸੇ ਭੈਣ ਨੇ, ਕਿਸੇ ਭਰਾ ਨੇ weight ਘਟਾਉਣਾ ਹੋਵੇ, ਕਿਸੇ
ਆਪ।
ਹਾਂ
ਨੇ weight ਵਧਾਉਣਾ ਹੋਵੇ, ਕਿਸੇ ਵੀ ਪ੍ਰਕਾਰ ਦਾ ਕੁਝ ਵੀ ਜਿਮ ਦੇ ਰਿਗਾਰਡਿੰਗ ਕੁਝ ਵੀ ਕਰਨਾ ਹੋਵੇ, ਭਾਈ ਦੀ ਆਈਡੀ ਆ ਸੰਦੀਪ ਸੰਪ, ਭਾਈ ਸੰਦੀਪ ਸੰਪਲਾ,
ਹਾਂਜੀ,
ਭਾਈ
ਇੰਸਟਾਗ੍ਰਾਮ ਤੇ, YouTube
Instagram ਵੀ, YouTube ਵੀ, ਸਾਰੇ ਪਾਸੇ ਸੰਦੀਪ ਸਾਂਪਲਾ ਸਾਂਪਲਾ ਕਰਾ ਦੋ।
ਭਾਈ ਵਿਕਰਮ ਢਿੱਲੋਂ ਆਈਡੀ ਆ, ਜੇ ਕਿਸੇ ਨੇ ਕੋਈ ਤਰ੍ਹਾਂ ਦੀ ਬਿਮਾਰੀ ਲਵਾਉਣੀ ਹੋਵੇ ਕੋਈ ਕੰਟੈਕਟ।
ਤੇ।
ਇਹ ਕਿਸੇ ਸਿਹਤ ਬਣਾਉਣੀ ਆ, ਸਾਡਾ ਕੰਟੈਕਟ ਕਰੋ। ਜਿਹਦਾ ਨਾਲ ਫੇਸ ਹੁੰਦੀ ਇਹਨਾਂ ਦੀ, ਇਹਦਾ ਨਾਲ ਵੀ ਹੋਣੀ, ਇਹਨੂੰ ਕਰੋ। ਨਹੀਂ ਨਾੜਾ ਦਾ ਹੱਲ ਕਰਾਉਣਾ, ਸਾਨੂੰ ਕਰੋ।
ਹਾਂ ਠੀਕ ਆ।
ਆ ਦੇਖ ਲਓ, ਆ ਬਰੂਦ ਜਾਣਾ ਹੁਣ ਤੇ ਨਾੜਾਂ ਨਾਲ ਹੀ ਖੁੱਲ ਜਾਣਗੀਆਂ, ਉੜਦੇ ਹੀ ਆ ਨਾੜਾਂ ਨਾਲ ਹੀ।
ਬਾਕੀ ਬਰੂਦ। ਲਓ ਜੀ, ਕਿੰਨੇ ਸਕੂਪ ਪਾਉਣੇ ਭਾਈ? ਦੋ ਜਾਂ ਇੱਕ?
ਇੱਕ ਹੀ ਹੋਣਾ ਭਾਜੀ ਇਹ, ਹਾਂ, ਇੱਕ ਨੇ ਮਾਰਨਾ ਬਾਬਾ
ਇੱਕ ਨਾਲ ਗੱਲ ਬਣ ਜਾਣੀ। ਉਦੋਂ ਹੀ ਗਗਨ ਭਾਈ ਨੂੰ ਨਹੀਂ ਦੇਣਾ,
ਨਹੀਂ ਨਹੀਂ, that's it.
ਬਦਲੇ ਉਹਦੀ ਉਹਦੀ ਚੀਜ਼
ਉਹ ਸਾਡੇ ਲਈ ਨਹੀਂ ਚੀਜ਼ਾਂ ਬਣੀਆਂ ਭਾਜੀ।
ਇਹ ਸਾਲਾ ਘਰੋਂ ਪੀ ਕੇ ਹੁੰਦਾ ਏ, ਬਕਵਾਸ ਕਰਦਾ ਏ।
ਇਹਨੇ ਬਣਿਆ ਘਰੋਂ ਵੀ, ਇਹ ਘਰੋਂ ਇਹ ਪਹਿਲਾਂ ਵੀ ਗਿਆ।
ਇਹ ਘਰੋਂ ਘੋਲ ਕੇ ਪੀ ਹੁੰਦਾ। ਜਿੱਦਣ ਜਿੱਦਣ ਨਹੀਂ ਲੈ ਕੇ ਹੁੰਦਾ ਹੁਣ ਮੈਂ ਮਦਦ ਨਹੀਂ ਲੈ ਕੇ ਆਇਆ, ਤੇ ਉਦੋਂ ਮੇਰੇ ਕੋਲ ਬਹਿ ਨਾ ਭਾਈ ਪਿਲਾਓ।
ਉਦੋਂ ਕਰਾਂਗੇ ਗੱਲ, ਕਹਿੰਦਾ ਸਾਡੇ ਲਈ ਨਹੀਂ ਬਣੀਆਂ ਚੀਜ਼ਾਂ।
ਸਾਡੇ ਲਈ ਨਹੀਂ ਬਣੀਆਂ ਚੀਜ਼ਾਂ ਇਹ।
ਇਹ ਕਿ ਦੇਖ ਕਿੰਨਾ ਦੇਖ
ਨਹੀਂ ਨਹੀਂ, ਆਹ ਤਾਂ ਮੈਂ
ਇਹ ਚੀਜ਼ਾਂ ਇਹਨਾਂ ਨਹੀਂ ਬਣੀਆਂ, ਧੱਕੇ ਨਾਲ ਪੀਂਦੇ ਆ ਇਹ।
ਧੱਕੇ ਨਾਲ ਪੀਂਦੇ ਆ ਇਹ, ਸਹੀ ਗੱਲ ਹੈ।
ਪਰ ਬਿਕਰਮ ਭਾਈ, ਇਹ ਦੱਸਿਓ ਤਾਂ ਕੀ ਚੀਜ਼ ਆ, ਪੜ੍ਹ ਕੇ ਦੱਸਿਓ।
ਲਿਆਓ ਲਿਆਓ। ਇਹ ਹੈਗਾ ਜੀ ਐਲ ਆਰ ਜੀ ਨਾਈਨ,
ਮਤਲਬ ਇਹਦਾ ਕੀ ਹੁੰਦਾ ਬੈਨੀਫਿਟ ਬੋਡੀ ਲਈ?
ਤੇਲੇ ਨਹੀਂ ਬਣੀ ਇਹ।
ਨਹੀਂ, ਦੱਸੋ ਤਾਂ ਸਹੀ ਕੀ ਹੁੰਦਾ ਵਾ।
ਇਹ ਭਾਈ ਨੂੰ ਪਤਾ ਬਾਬਾ, ਇਹ ਆਪਣੀ ਉਹਦੀ ਆ ਨਾੜਾ ਨੂੜਾ ਕੱਢਣੀ, ਐਲ ਆਰ ਜੀ ਨੇ ਕਟਿੰਗ ਚ ਹੁੰਦੀ ਆ,
ਭਾਈ ਸੱਚੀ
ਕਿੰਨੀ ਚੀਜ਼ ਨਹੀਂ ਹੁੰਦੀ ਯਾਰ, ਨਾਲਾਂ ਨਾਲ ਬਣਾ ਲਈ ਆਪਣੀਆਂ।
ਕਟਿੰਗ ਲਈ ਕਟਿੰਗ ਲਈ ਯੂਜ਼ ਹੁੰਦੀ ਨਾੜਾ ਨਾੜਾਂ ਨੂੰ ਅੱਡੀਆਂ ਇੰਨੀਆਂ ਮੋਟੀਆਂ ਕਰਨ ਲਈ, ਨਾੜਾਂ ਕੱਢਣ ਲਈ। ਨਹੀਂ ਬਾਕੀ
ਭਾਈ ਸਾਰੇ ਭਾਈ ਸਾਰੇ ਵੀ ਗਰਮ ਖਾਣਾ ਹੈ।
ਨਹੀਂ ਬਾਕੀ ਕਿਸੇ ਨੇ ਵੀ ਕਿਸੇ ਵੀ ਪ੍ਰਕਾਰ ਦਾ ਸਪਲੀਮੈਂਟ ਯੂਜ਼ ਕਰਨਾ ਆ, ਤਰੀਕੇ ਨਾਲ ਕਰਨਾ ਆ। ਭਾਈ ਹੁਣੀ ਬੈਠੇ, ਇਹਨਾਂ ਦੀ ਆਈਡੀ ਸੰਦੀਪ ਸੰਪਲਾ ਜੀ, ਇੰਸਟਾਗ੍ਰਾਮ ਤੇ YouTube ਤੇ ਸਰਚ ਕਰ ਸਕਦੇ ਆ ਤੇ ਸਨੈਪਚੈਟ ਤੇ ਵੀ ਸੇਮ ਆ।
ਗਾਰੰਟੀ ਵਾਰੰਟੀ
ਅੰਦਰ ਬਿਸਕੁਟ ਖਾਈ ਜਾਂਦੇ ਲੈ ਭਾਈ ਯਾਰ, ਮਿੱਠਾ ਬਿਸਕੁਟ
ਡਾਈਜੈਸਟਿਵ ਹੋਗਾ, ਡਾਈਜੈਸਟਿਵ
ਭਾਈ ਚੈੱਕ ਕਰੋ, ਵਿਦਆਊਟ ਸ਼ੂਗਰ ਹੈ, ਠੀਕ ਆ? ਐਕਸਟਰਾ ਪ੍ਰੋਟੀਨ
ਚੈੱਕ
ਡਾਈਜੈਸਟਿਵ ਹੋਗਾ।
ਆ, ਐਕਸਟਰਾ ਪ੍ਰੋਟੀਨ ਆ ਬਿਸਕੁਟ।
ਕਰਾ ਲਾ ਮਾੜਾ ਜਿਹਾ।
ਚੈੱਕ ਕਰਦਾ ਫਿਰ ਅੱਧਾ ਪੈਰ ਖਾ ਗਿਆ ਉਹਨੂੰ।
ਚੈੱਕ ਕਰ ਦੁੱਧ ਦਾ ਪੈਕਟ ਖਾ ਕੇ।
ਬਈ ਬਾਕੀ ਬੰਦੇ ਕਿੱਥੇ ਗਏ ਤੁਹਾਡੀ ਟੀਮ ਦੇ? ਜੰਮੂ ਭੇਜੇ ਆ।
ਉਧਰ ਟ੍ਰੇਨਿੰਗ ਚੱਲਦੀ ਨਾ, ਉਹ ਬੰਦੇ ਚੈੱਕ ਕਰਨ ਗਏ ਆ।
ਬਾਕੀ ਬੰਦੇ ਬਾਕੀ ਬੰਦੇ ਜੰਮ- ਜੰਮੂ ਭੇਜੇ ਆ ਟੀਮ ਦੇ।
ਕਰਕੇ ਕਹਿੰਦਾ ਉਹ ਟ੍ਰੇਨਿੰਗ ਟ੍ਰੇਨਿੰਗ ਵਾਸਤੇ ਭੇਜਿਆ ਜੰਮੂ, ਕੰਪੀਟੀਸ਼ਨ ਆ ਉਹਦਾ।
ਉਹਦਾ ਕੰਪੀਟੀਸ਼ਨ ਹੈ ਢਿੱਡ ਤੋਂ
ਉਹਦਾ ਕੰਪੀਟੀਸ਼ਨ ਉਹਨੇ ਆ ਜਾਣਾ ਦੋ ਦਿਨਾਂ ਬਾਅਦ। ਅੱਛਾ। ਥੋੜਾ ਮਾਈਂਡ ਥੋੜਾ ਰਿਲੈਕਸ ਕਰ ਭੇਜਿਆ ਉਹਨੂੰ, ਥੋੜਾ ਸਟ੍ਰੈਸ ਸੀਗਾ ਮੁੰਡਾ ਸਾਡਾ। ਅੱਛਾ। ਸਟ੍ਰੈਸ ਹੋ ਗਿਆ ਸੀਗਾ, ਉਹਨੂੰ ਜ਼ਿਆਦਾ ਟੈਨਸ਼ਨ ਲਗਾ ਕਰਨੇ,
ਦਸ ਦਿਨ ਤਾਂ ਇਹਨੂੰ ਚੱਲਦੀ ਹੈ।
ਕਿਉਂ ਕਿਸੇ ਦਾ ਬਹੁਤ ਹੁੰਦਾ ਸੀ।
ਉਹ ਹੁਣ ਤਾਂ ਥੋੜਾ ਰਿਲੈਕਸ ਹੋਣ ਵਾਸਤੇ ਭੇਜਿਆ
ਅੱਛਾ, ਮੈਂ ਉਹਨੂੰ ਮਤਲਬ ਤੁਸੀਂ ਟ੍ਰਿਪ ਤੇ ਭੇਜ ਦਿੱਤਾ।
ਤੇ ਤੇ ਭੇਜ ਪੈਸੇ ਪਾ ਕੇ ਸਾਰਾ ਇਕੱਠੇ ਕਰਕੇ ਇਹਨੂੰ ਭੇਜਿਆ ਮੁੰਡੇ ਤੋਂ ਮੇਰਾ ਭਰਾ, ਕੱਪੜੇ ਕੁਪੜੇ ਦਿੱਤੇ, ਪੈਸੇ ਪੂਸੇ ਦਿੱਤੇ ਸਾਰੇ ਕਰਕੇ ਕਰਾਈ, ਫਿਰ ਉਹਨੂੰ ਭੇਜਿਆ ਵੀ ਜਾ ਤੂੰ ਘੁੰਮ ਫਿਰ ਕੇ ਆ।
ਉਹ ਭਾਈ ਮੈਨੂੰ ਵੀ ਕੱਪੜੇ ਕੁਪੜੇ ਪੈਕ ਹੋਏ ਦੇ ਕੇ ਮੈਨੂੰ ਵੀ ਤੋੜਨਾ, ਥਾਈਲੈਂਡ ਨੂੰ ਭੇਜਣਾ ਭਾਈ।
ਆਪਾਂ ਦੋਨਾਂ ਨੂੰ ਭੇਜਣਾ ਥਾਈਲੈਂਡ ਨੂੰ।
ਆਪਾਂ ਥਾਈਲੈਂਡ ਜਾਣਾ ਆ।
ਅੱਛਾ, ਤੇ ਭਾਈ ਤੇ ਭਾਈ ਨੂੰ ਆ ਜਾਣਾ, ਇਹ ਵੀ ਗੱਲ ਹੈ ਤਾਂ।
ਇਹ ਮੈਨੂੰ ਸਟ੍ਰੈਸ ਆ ਜਾਣਾ ਨਾ, ਭੇਜਿਆ।
ਚਲੋ ਜੀ। ਹਾਂ ਬਈ, ਕਿੱਦਾਂ, ਠੀਕ ਆ? ਕਾਇਮ ਆ? ਬਨਾਨਾ ਸ਼ੇਕ ਬੁਲਾ ਵੇ ਇੱਕ, ਬੁਲਾਉਂਗਾ, ਬਣਾ ਦੇ ਵੇ ਜਲਦੀ ਬਣਾ। ਮੁੰਡੇ ਦੀ ਚਾਬੀ ਰਹਿ ਗਈ ਮੇਰੇ ਕੋਲ ਗੱਡੀ ਦੀ। ਆਹ ਦੇ, ਉਹ ਫੋਨ ਕਰਨ ਦੇ, ਉਹਨੂੰ ਦੇਣੀ ਆ ਚਾਬੀ ਜਾ ਕੇ। ਜਲਦੀ ਜਲਦੀ ਬਣਾ ਦੇ। ਭਾਜੀ, ਬਰਫ ਨਾ ਪਾਈ ਜ਼ਿਆਦਾ। ਕੇਲੇ ਵੀ ਭਾਜੀ ਵਿੱਚ ਭਰਾ ਮੇਰਿਆ। ਹੋਰ ਠੀਕ ਠਾਕ? ਬੁਲਾਉਂਦਾ ਨਹੀਂ ਹੁਣ ਤੂੰ? ਲੋ ਜੀ, ਆਪਾਂ ਆਏ ਆ ਬਨਾਨਾ ਸ਼ੇਕ ਪੀਣ। ਆਪਾਂ ਇੱਥੋਂ ਪੀਦਾ ਭੋਪਰ, ਪੰਜਾਬ ਨੈਸ਼ਨਲ ਬੈਂਕ ਦੇ ਲਾਗੇ। ਵਧੀਆ ਬਣਾਉਂਦੇ ਪੂਰੇ ਭੋਪਰ 'ਚ, ਇੱਥੋਂ ਪੀ ਪੂ ਲਈਦਾ। ਘੈਂਟ ਬਨਾਨਾ ਸ਼ੇਕ। ਗੱਲ ਹੈਗੀ ਇਦਾਂ ਵੀ ਜਿਹੜੇ ਬਾਕੀ ਰੇਹੜੀਆਂ ਵਾਲੇ ਆ, ਉਹ ਦੁੱਧ ਪਾਉਂਦੇ ਆ ਪਾਣੀ ਪਾ ਕੇ। ਇਹ ਬੰਦਾ ਜਿਹੜਾ ਦੁੱਧ ਸਿੱਧਾ ਹੀ ਪਾਉਂਦਾ ਆ ਪੈਕਟ ਵਾਲਾ, ਤਾਂ ਸਵਾਦ ਹੁੰਦਾ ਇੱਥੇ। ਇੱਥੋਂ ਆਪਾਂ ਵਧੀਆ ਬਣਦਾ ਇੱਥੇ, ਤਾਂ ਕਰਕੇ ਪੀ ਲਈਦਾ ਇੱਥੋਂ। ਸਫਾਈ ਵੀ ਹੈਗੀ ਪੂਰੀ ਤੇ ਬਨਾਨਾ ਸ਼ੇਕ ਵੀ ਘੈਂਟ ਹੁੰਦਾ। ਆ ਜਾ ਬਈ ਲਿਆ। Thank you bro, thank you bro, thank you bro. ਲੋ ਜੀ, ਆ ਗਿਆ ਬਨਾਨਾ ਸ਼ੇਕ। ਲੋ ਵੀ, ਬਨਾਨਾ ਸ਼ੇਕ ਪੀਓ ਜੀ। ਕੀ ਹੋਇਆ? ਜਾ ਬਹੁਤ ਉਰੇ ਆ, ਇੱਧਰ ਆ ਜਾ, ਪਿੱਛੇ ਆ। ਆਹ ਬੰਦਾ ਬਣਾਉਂਦਾ ਜੀ ਬਨਾਨਾ ਸ਼ੇਕ, ਬਹੁਤ ਵਧੀਆ ਬਣਾ ਕੇ ਦਿੱਤਾ। Thank you. Welcome ਕਹਿੰਦਾ, welcome. Vlog ਦੇਖਿਆ ਕਰ ਸਾਡੇ।
ਉਹ ਜੀ ਕਹਿੰਦੇ ਸੋਨੂ ਭਾਈ ਨੂੰ ਕੌਣ ਨਹੀਂ ਜਾਣਦਾ, ਕਿਹੜਾ ਬੰਦਾ ਨਹੀਂ ਜਾਣਦਾ ਏਰੀਏ 'ਚ। ਇੱਧਰ ਮੰਨੂ ਬੈਠਾ ਆਪਣਾ ਪਿੱਛੇ ਤੇ ਇੱਧਰ ਸੋਨੂ ਭਾਈ ਹੁਣੀ ਆਉਂਦੀ ਵਾਲੇ। ਹੋਰ ਭਾਈ ਠੀਕ ਠਾਕ?
ਬਿਲਕੁਲ ਵਧੀਆ ਮੇਰਾ ਵੀਰ, ਤੂੰ ਸੁਣਾ?
ਬਸ ਓਕੇ ਰਿਪੋਰਟ। ਥੋੜਾ ਜਿਹਾ ਮੈਂ ਕਿਹਾ ਚਾਨਣਾ ਪਾ ਲਈਏ ਬਲੌਗ 'ਚ। ਨਾਕਿਆਂ ਤੇ ਨਾ ਚੱਲਦਾ ਜਿੱਥੇ ਮਰਜੀ,
ਬਸ ਰੋਬ ਨਾ ਲੈਣਾ।
ਬਸ ਰੋਕ। ਤੇ ਚਲੋ ਲੰਘ ਗਿਆ ਭਾਜੀ, ਕਹਿੰਦਾ ਰੋਕ ਲਾ ਲੈਣ।
ਹੁਣ ਕਹਿ ਨਾ ਚੱਲਦਾ, ਜੇ ਇਹਦੇ ਤੇ ਰੋਬ ਨਾ ਤੇ ਮਿੰਤਾਂ ਪਾਉਣੀਆਂ ਪੈਣੀਆਂ ਈ।
ਜੀ ਚਲੋ ਉੱਥੋਂ ਤਾਂ ਆਪਾਂ ਨਿਕਲੇ ਆਏ ਆ। ਹੁਣ ਹੁਣ ਗੱਡੀ ਲੱਗੇ ਪਾਉਣ ਆਪਾਂ। ਕਿੱਧਰ ਨੂੰ ਚੱਲੀ ਬਾਈ ਗੱਡੀ ਆਪਣੀ ਇਹ ਹੁਣ?
ਹੂੰ, ਜੇ ਤੁਹਾਨੂੰ ਤੁਸੀਂ ਕਹੋਗੇ।
ਅੱਛਾ, ਇਹ ਹੁਣ ਬੜੀ ਉਹ ਚਾਹ ਵਾਲੇ ਦੇ ਮੂਹਰੇ ਰੋਕ ਲਓ ਇਹਨੂੰ।
ਚਾਹ ਪੀਏ ਵੀ।
ਚਾਹ ਚਾਹ ਹੋ ਜਾਏ, ਚਾਹ ਵਾਲਾ ਕੰਮ ਹੋਇਆ ਪਿਆ।
ਚਾਹ ਪੀਨੇ ਆ।
ਹਿੱਲ ਪੀ ਕੇ ਉੱਤੋਂ ਦੀ ਚਾਹ ਪੀ ਲੈਣੀ ਆ ਭਾਈ ਨੇ।
ਬਿਲਕੁਲ ਪੀਣੀ ਪੈਣੀ ਆ।
ਪੰਜ ਸੱਤ ਬਲਿਆਦੀਆਂ ਬਲੈੜੀਆਂ ਬਲੈੜੀਆਂ ਚੱਲ ਜਾਣੀਆਂ।
ਹੂੰ।
ਹਾਂ, ਕਿਹੜੀ ਚਾਹ ਪੀਣੀ ਸੋਨੂ ਭਾਈ? ਕਿਹੜੀ ਚਾਹ ਪੀਣੀ ਆ? ਹੈਂ, ਉਹ ਵਾਲੀ ਪੀਂਦੇ ਆ। ਆਹ ਦੋ ਨੰਬਰ ਇਲਾਇਚੀ ਵਾਲੀ ਦੇ ਦਿਓ ਮੈਡਮ। ਹਾਂ ਮੰਨੂ, ਤੂੰ ਕਿਹੜੀ ਪੀਣੀ ਆ? ਮੈਂ ਚੋਕਲੇਟ, ਚੋਕਲੇਟ ਪੀਣੀ, ਚੋਕਲੇਟ ਵਾਲੀ। ਬਾਈ ਦੋ ਚੋਕਲੇਟ ਦੇ ਦੀ ਯਾਰ। ਭਾਈ ਇਹ ਪੈਸੇ ਬੜੇ ਇਹਦੇ 'ਚ ਹੈਂ ਮੈਡਮ, ਬੜੇ ਪੈਸੇ ਇਹਦੇ ਵਿੱਚ। ਅੰਨੇ ਪੈਸੇ ਪਾ ਵਿੱਚ, ਪਾ ਪਾ ਦੇ ਭਾਈ, ਪਾ ਦੀ ਇਹ 'ਚ। ਚੱਲ ਜ਼ਿਆਦੇ ਹੋ ਗਏ ਸਾਲਾ। ਦਸ ਰੁਪਏ ਪਾਉਂਦਾ, ਦਸ ਰੁਪਏ ਪਾਉਂਦਾ ਹੈ। ਦਸ ਰੁਪਏ ਨਹੀਂ ਹੈਗੇ, ਦਸ ਰੁਪਏ ਨਹੀਂ ਹੈਗੇ ਤੇਤੋਂ ਹੈ? ਆਹੋ, ਕਿੰਨੇ ਹੋ ਗਏ ਆ ਇਹਦੇ। ਲੋ ਜੀ, ਚਾਹ ਆ ਗਈ ਆ ਕਹਿੰਦੇ ਚੋਕਲੇਟ ਫਲੇਵਰ ਚ। ਸੋਨੂ ਭਾਈ ਹੁਣੀ ਆਪਣੇ। ਭਾਜੀ ਕਿੱਦਾਂ ਸੈੱਟ ਕੰਮ?
ਵਧੀਆ ਜੀ, ਤੁਸੀਂ
ਓਕੇ ਰਿਪੋਰਟ। ਹਲੋ ਮੰਨੂ ਭਾਈ, ਚਾਹ ਪੀਓ।
ਉਹਦੇ ਹੋਏ ਨਹੀਂ, ਉਹ ਫਿਰ ਰਿਪੋਰਟ ਫਿਰ ਰਿਪੋਰਟ ਚਾਹ ਪੀ ਕੇ ਆਵਾਂਗੇ।
ਚਾਹ ਪੀ ਕੇ ਮਾੜੀ ਸੁਸਤੀ ਜਿਹੀ ਕਾਇਮ ਹੋ ਜਾਣੀ।
ਉਹ ਵੀ ਗਰਮੀਆਂ ਦੇਣਾ ਨਾ।
ਹਾਂ, ਗਾਣਾ ਦੇਖੋ ਲੱਗਾ, ਖਾਦੀ ਹੁੰਦੀ ਹੈ ਕਾਲੇ ਰੰਗ ਦੀ ਕਹਿੰਦੇ।
ਖਾਦੀ ਨਹੀਂ ਪਰ ਅੱਜ।
ਕਹਿੰਦੇ ਭਾਈ ਹੁਣੀ ਵੀ ਆ ਗਏ ਇੱਧਰ।
ਬਦਾਮ ਕਾਜੂ ਵਾਲੀ ਚਾਹ, ਬਦਾਮ ਕਾਜੂ ਵਾਲੀ ਚਾਹ ਪੀਣੀ।
ਬਦਾਮ ਕਾਜੂ ਵਾਲੀ ਚਾਹ ਪੀਣੀ ਭਾਜੀ? ਉਹ ਲੈ ਲੈਟ ਹੀ ਚਲ ਗਈ, ਲੈਟ ਚਲ ਗਈ।
ਉਹ ਮਹਿੰਗੀ ਆ, ਉਹ ਮਹਿੰਗੀ ਹੁੰਦੀ ਭਾਜੀ। ਨਹੀਂ, ਮਹਿੰਗੀ ਲੈਣ ਚਲ ਗਏ ਤੇ ਉਹ ਵੀ ਲੈ ਗਏ।
ਨਹੀਂ ਭਾਈ ਨੂੰ ਵੀ ਚਾਹ ਲਿਆ। ਭ- ਭਾਈ ਕਿਹੜੀ ਪੀਣੀ ਚਾਹ ਦੱਸੋ?
ਬਦਾਮ ਬਦੂਮ ਤਾਂ ਇੱਕ ਦੋ ਤਾਂ ਬਦਾਮ ਭਰਿਆ ਮੈਂ ਕੱਟ ਕੁੱਟ ਕੇ।
ਨਹੀਂ, ਮੈਂ ਲੈ ਕੇ ਆਇਆ ਤੇ ਨਹੀਂ ਪਾਇਆ, ਪਾ ਦੂੰਗਾ।
ਬਦਾਮ ਲਿਆਂਦੇ ਨਾਲ ਭਾਈ?
ਆਹੋ, ਲੈ ਕੇ ਨਹੀਂ ਤੇ ਪਾ ਦੂੰਗਾ ਭਰਾਵਾ, ਹੋਰ ਕੀ।
ਇੱਕ ਲਿਆਈ, ਇੱਕ ਮੇਰਾ ਭਰਾ।
ਮੈਂ ਕਿਹਾ ਉਹ ਡਾਈਟ ਡਾਈਟ ਪਲਾਨ ਦਾ ਕੀ ਹਿਸਾਬ ਕਿਤਾਬ ਆ, ਮਾੜਾ ਜਿਹਾ ਦੱਸਿਓ।
ਹਾਂਜੀ ਹਾਂਜੀ, ਮੀਡੀਅਮ। ਡਾਈਟ ਪਲਾਨ ਭਾਈ ਹੁਣਾਂ ਨੇ
ਸਪੈਸ਼ਲ ਬੁਲਾਇਆ ਮੇਰਾ ਫੋਨ ਕਰਕੇ।
ਅੱਛਾ ਅੱਛਾ ਜੀ,
ਵੇਟ ਕਰਨ ਲਈ ਸੱਦਿਆ ਆ। ਇਕਿਆਸੀ ਸੌ ਰੁਪਇਆ ਕਹਿੰਦੇ ਆ। ਮੈਂ ਕਿਹਾ ਵਿੱਚ ਵਿਚਾਲੇ ਜੇ ਗੱਲ ਬਣ ਜਾਵੇ ਫਿਰ ਗਿਆਰਾਂ ਸੌ ਤੱਕ।
ਮੈਂ ਕਾਪੀ ਪੈਨ ਲੈ ਕੇ ਆਇਆ।
ਇੰਨੇ ਕੁ ਚ ਬਣ ਜੂ ਭਾਈ?
ਲੈਣਾ ਇੰਨੇ ਚ ਬਣਾ ਦਿਆਂਗੇ।
ਹੈਂ,
ਬਣਾ ਦੋਗੇ?
ਦੋ ਬਦਾਮ ਘੱਟ ਲਿਖਦੇ ਆਵਾਂਗੇ।
ਚਾਹ ਤੇ ਬਣਾ ਲਾ ਫਿਰ ਆਪਣਾ।
ਚਾਹ ਦੇ ਬਣਾ ਲਵਾਂਗੇ।
ਚਲੋ ਠੀਕ ਹੈ, ਓਕੇ।
ਚਾਹ ਤੇ ਗੱਲ ਬਣਾ ਲਿਆ, ਆਪਣਾ ਭਰਾ ਹੀ ਆ ਤੇ ਮੇਰਾ।
ਬਾਈ ਦੋਸਤ ਦੋਸਤ ਉਧਰ ਬੈਠੇ ਆ, ਜੇ ਕੋਈ ਬਿਮਾਰੀ ਲਵਾਉਣੀ ਡਾਈਟ ਲਿਖ ਦਿੰਦੇ ਉਹਦੇ।
ਸਵੇਰੇ ਵੀ ਸਵੇਰੇ ਵੀ ਆਹੀ ਕੋ ਕਰਦੇ ਸੀ ਜਿੰਮ ਚ, ਸਵੇਰੇ ਵੀ ਇਹੀ ਕੋ ਕਰਦੇ ਸੀ।
ਯਾਰ ਇਦਾਂ ਨਾ ਕਰਿਆ ਕਰੋ ਤੁਸੀਂ ਮੁੰਡੇ ਨਾਲ ਧੱਕਾ ਕਰਦੇ ਯਾਰ ਭਾਈ। ਨਾਲ ਕੌਣ ਹੁੰਦਾ ਇਹਦੇ?
ਨਾਲ ਗਗਨ
ਯਾਰ ਇਹ ਇਕੱਲੇ ਹੁੰਦੇ ਆ ਇਹ ਤਾਂ।
ਉਹਨੂੰ ਬੰਦ ਕਰ ਦੇਣਾ, ਫੀਸ ਦੇ ਦਿੱਤੀ ਜਿਮ ਦੀ।
ਗਗਨ ਦਾ ਫਿੰਗਰ ਮੈਂ ਉਡਾਤਾ ਉਡਾਤਾ, ਸੱਚੀ ਉਡਾਤਾ।
ਜੀ ਗਾਰਾ
ਦੇਖੀ ਕੱਲ ਨੂੰ ਕਲੋਲ ਹੁੰਦੀ।
ਅਲਾ ਦੇ ਡਾ ਦੇ।
ਉਹਨੇ ਪਤਾ ਕਰਨਾ, ਉਹਨੇ ਜਦੋਂ ਲਾਉਣਾ ਕੀ ਕਿੱਥੇ ਲੈ ਜਾ ਕਰੂੰਗਾ ਮਾੜਾ ਜਿਹਾ ਇੱਧਰ ਦੱਸੀ ਮੜੀ, ਕਿੱਥੇ ਲੈ ਜਾ ਕਰੂ ਇਹਨਾਂ ਨੂੰ?
ਜਿੰਨਾ ਵੀ ਪੁੱਛ ਘੁਮਾ ਕੇ ਨੀ ਲਿਆਉਣਾ ਭਰਾਵਾਂ ਨੂੰ, ਕਿੰਨਾ ਚਿਰ ਹੋ ਗਿਆ ਪੁੱਛ ਲਾ ਆਪਣੇ ਭਰਾ ਨੂੰ ਗਏ ਨੂੰ।
ਕੀ ਗੱਲ ਪਹਿਲਾਂ ਕਿਹੜੀ ਗੱਲ ਕੀਤੀ ਸੀ ਵੀ ਬਹੁਤ ਖੁੱਲਾ ਜਿਮ ਆ ਮੈਂ?
ਇਹ ਗੱਲ ਕੀਤੀ ਕਿ ਕਿਹੜੀ ਸੁਣੀ ਜਾਂਦੀ ਆ?
ਘੁੰਮਣ ਜਾਣਾ ਉੱਥੇ, ਦੇਖਣਾ ਜਿਮ ਜੁਮ ਖੁੱਲਾ ਜਿਮ ਆ ਉੱਥੇ।
ਅੱਛਾ
ਜਿਮ ਉਹ ਦੱਸਦੇ ਨਹੀਂ ਵਰਕਆਊਟ, ਉਹ ਨਾਗਾ ਨਹੀਂ ਲਾਉਣਾ ਮੇਰਾ ਵੀਰ, ਉਹ
ਹਾਂ ਜਿਮ ਬੜੇ
ਅੱਛਾ
ਦੱਸਣ ਡਿਆ ਉਹਨੂੰ।
ਖੁੱਲੇ ਆ ਉੱਥੇ, ਉੱਥੇ ਜਾਣਾ ਹੈ।
ਕੁੜੀ ਭਾਵ ਦਾ ਹੈਗਾ, ਅਗਲੇ ਮਹੀਨੇ ਕੰਪੀਟੀਸ਼ਨ ਅਸੀਂ ਉੱਥੇ ਆਪਾਂ ਥਾਈਲੈਂਡ ਜਾਣਾ ਵਾ।
ਅੱਛਾ,
ਨਹੀਂ ਨਹੀਂ, ਪਹਿਲਾਂ ਨਹੀਂ, ਵੱਡੀ ਕੰਟਰੀ ਜਾਣਾ।
ਨਹੀਂ ਜਾਣਾ?
ਜੇ ਮੈਂ ਇੱਕ ਗੱਲ ਕਹਾਂ ਤਾਂ
ਉਹ ਤਾਂ ਉਹ ਰੱਖਿਆ ਵਾ, ਕੀ ਕਹਿੰਦੇ ਆ,
ਸਿੱਧੇ ਕਹਿੰਦੇ ਤੂੰ ਸਿੱਧੇ ਕਹਿੰਦੇ ਮੈਨੂੰ ਲੈ ਕੇ
ਮੈਂ
ਸਸਪੈਂਸ ਰੱਖਿਆ।
ਨਹੀਂ ਜਾਣਾ।
ਜਾਂ ਮੈਨੂੰ ਵੀ ਲੈ ਆਈ ਉੱਥੇ।
ਤੇਰਾ ਪੁੱਤ ਵੀਜ਼ਾ ਹੀ ਨਹੀਂ
ਮੈਨੂੰ ਤੂੰ ਵੀ ਕੁਝ ਬੋਲ ਬੋਲ ਲੈ।
ਮੈਨੂੰ ਸੁਣਦਾ
ਅੱਛਾ, ਬਾਕੀਆਂ ਦੇ ਕਿਤੇ ਲੈਚੀ ਵਾਲੀ, ਇੱਧਰ ਬਦਾਮਾਂ ਵਾਲੀ ਚਾਹ ਆਈ ਆ।
ਸਪੈਸ਼ਲ ਹੁੰਦੀ ਜੀ ਉਹਨਾਂ ਨੂੰ ਸਪੈਸ਼ਲ ਬੰਦੇ।
ਅੱਛਾ, ਇੱਧਰ ਬਦਾਮਾਂ ਵਾਲੀ ਚਾਹ ਮੰਗਾ ਕੇ ਦਿੱਤੀ ਆ।
ਹੋਰ ਸਾਹਿਬ ਸਾਲਾ ਤਾਂ ਹੀ ਤਾਂ ਹੀ ਗਿਆਨ ਦਊਗਾ ਗੁਰੂ, ਉਹ ਤਾਂ ਹੀ ਕੋਈ ਤੁਹਾਨੂੰ ਦੱਸੂਗਾ।
ਤੁਹਾਨੂੰ ਤਾਂ ਉਹਦਾ ਹਿਸਾਬ ਮਿਲਦੀ ਹੈ ਕਿ ਬਸ ਮੈਂ ਸੀ ਆਈ ਤਾਂ ਹੀ
ਜਾਂ ਹੁਣ ਕਾਪੀ ਪੈਨ ਵੀ ਲੈ ਕੇ ਡਾਈਟ ਪਲਾਨ ਬਣਵਾ ਲਈਏ।
ਸੈਂਡ
ਯਾ ਤਾਂ ਹੀ ਖੁਸ਼ ਕਰਾਂਗੇ।
ਭਾਈ ਆ ਲਓ ਭਾਈ, ਆ ਲਓ ਭਾਈ, ਆ ਲਓ, ਆ ਲਓ, ਆ ਲਓ ਭਾਈ,
ਟਿਸ਼ੂ ਟਿਸ਼ੂ ਲਿਖ ਕੇ ਟਿਸ਼ੂ ਲਿਖ ਕੇ ਦੇਣਾ।
ਮੇਰੇ ਉਦਾਂ ਇਹਨੇ ਮੇਰੇ ਤੋਂ ਗਿਆਰਾਂ ਸੌ ਰੁਪਈਆ ਮੰਗਣਾ ਸੀ, ਮੈਂ ਕਿਹਾ ਇਦਾਂ ਡੇਢ ਸੌ ਸੱਤ ਗਿਆ ਤੇ ਫਿਰ ਤਾਂ ਹੀ ਮੈਂ ਤੁਹਾਨੂੰ ਕਿਹਾ ਹੋਰ ਭਾਈ ਨੂੰ ਪੁੱਛੋ ਕੀ ਖਾਣਾ, ਕੋਈ ਸੈਂਡਵਿਚ ਭਾਈ।
ਆ ਲਓ ਭਾਈ। ਹਾਂ, ਡੇਢ ਸੌ ਸਰ ਗਿਆ ਨਾ। ਇਹ ਵੀ ਇਹ ਵੀ ਗੱਲ ਸਹੀ ਹੈ ਯਾਰ। ਭਾਈ ਸੈਂਡਵਿਚ ਕੁਛ
ਇਹਨੂੰ ਭਾਈ ਨੂੰ ਮੈਂ ਖਾ ਕੇ ਆਇਆ।
ਇੱਕ ਵਾਰੀ ਪੁੱਛਿਆ ਹੁੰਦਾ,
ਇਹਨਾਂ ਨੂੰ ਕਿਹੜੀ ਇਹਨਾਂ ਨੂੰ ਕਿਹੜੀ ਬੁਲਾਈ ਸੀਗੀ?
ਹੈ ਸਾਨੂੰ ਕਿਹੜੀ ਭਲਾਈ ਪੁੱਛਦਾ, ਕਾਹਦੀ ਭਲਾਈ?
ਇੱਕ ਵਾਰੀ ਪੁੱਛਦਾ,
ਮੈਂ ਕੀ ਬੁਲਾ
ਹਾਂ, ਚੋਕਲੇਟ ਵਾਲੀ।
ਨਾਲੇ ਨਾ ਇੱਕ ਵਾਰੀ ਪੁੱਛ ਜਾਂਦਾ ਹੈ, ਦੂਜੀ ਵਾਰੀ ਮੁੜ ਕੇ ਦੂਜੀ ਵਾਰੀ ਬੰਦਾ ਹਾਂ ਵੀ ਗੱਲ ਸੁਣਾਉਂਦਾ ਸੀ
ਨਹੀਂ ਨਹੀਂ, ਅਸੀਂ ਆਪ ਕਹੀ।
ਹਾਂ,
ਹਾਂ ਚਲੋ ਆਹ ਲਿਖ
ਹਾਂ
ਚਲੋ ਪਹਿਲਾਂ ਪੁੱਛ ਰਹੇ
ਲਓ ਫਿਰ।
ਤੇ ਭਾਈ ਕੁਛ ਹੋਰ ਆਵੇ ਨਾਲ?
ਨਹੀਂ ਖਾਣਾ, ਨਹੀਂ ਖਾਣਾ, ਨਹੀਂ ਭਾਈ ਕਹਿੰਦਾ ਮੈਂ ਖਾਣਾ ਹੀ ਨਹੀਂ।
ਭਾਈ ਮੈਂ
ਆਪੇ ਕਹੀ ਜਾਂਦਾ। ਇਹ ਵੀ ਬਣਾਓ ਕੋਈ ਪਲਾਨ ਪਲੂਣ ਘੁੰਮਣ ਫਿਰਨ ਦਾ।
ਪਲਾਨ ਉਸਤਾਦ ਫਿਰ ਜਿਹੜਾ ਉੱਧਰ ਹੀ ਹੋਵੇ
ਜੇ ਤੂੰ ਜਾਣਾ ਤਾਂ ਕੈਂਸਲ ਹੀ ਆ, ਤੂੰ ਕਰ ਨਾਲ ਜਾਣਾ।
ਮੈਂ ਜਾਊਂਗਾ ਯਾਰ ਭਾਈ ਦਾ
ਨਹੀਂ ਭਾਈ ਨੂੰ ਲੈ ਕੇ ਜਾਣਾ ਯਾਰ,
ਲੈ ਜਾਓ ਇਹਦੀ ਬਲੌਗਿੰਗ ਸ਼ੁਰੂ ਬਣਾ ਲਵਾਂਗੇ ਨਾ ਵਧੀਆ ਤਰੀਕੇ ਨਾਲ।
ਤਾਂ ਕਰਦੇ ਆ ਫਿਰ।
ਪਰਸੋਂ ਜਾਂ ਮਿੰਟ ਦੇ ਉੱਤੇ ਕਰਨ ਦੇ ਭਾਈ ਲੈ ਜਾਓ, ਲੈ ਜਾਓ ਨਾਲ।
ਮੈਂ ਇਦਾਂ ਕਹਿਣਾ ਵੀ ਤੁਹਾਨੂੰ
ਕਿੱਦਾਂ ਕਹਿੰਦਾ ਮੈਂ ਦੱਸ
ਜਿੱਦਾਂ ਗਿਆ ਪਰ ਤੂੰ ਦੱਸ ਤੂੰ ਦੱਸ ਸਕਦਾ ਤੇ ਸਲਾਹ ਮੰਨੀ ਪਰ ਹੈ ਨਹੀਂ ਅਸੀਂ ਭਾਈ ਐਨਕ ਲਾ ਲਈ ਨਾ।
ਆ ਲੈ।
ਵਿੱਚੋਂ ਸਕਿਨ ਤੇ ਐਨਕ ਚ ਪਾਣੀ ਲੱਗਾ ਪਿਆ।
ਹੈ ਕਿਦਾਂ? ਅੱਛਾ, ਮੈਨੂੰ ਕੋਈ ਸੁਣਿਆ ਸਟੇਨ ਨੂੰ ਕੋਈ ਏਦਾਂ ਦਾ।
ਬਾਲੇ ਖਾਣਾ।
ਨਹੀਂ ਤੈਨੂੰ ਨਹੀਂ ਕਹਿਣ ਦੇ।
ਲੋਕਾਂ ਨੱਕ ਦੇਖਦੇ ਇੱਥੇ ਟਿਕੀ ਆ।
ਦੋਸਤੋ, ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ, ਇਹ ਆਪਣੇ ਭਰਾ ਆ ਸਾਰੇ।
ਗੁੱਸਾ ਦੋਸਤਾਂ ਨੇ ਹੱਸਣਾ ਹੀ ਆ, ਗੁੱਸਾ ਦੋਨਾਂ ਕੇ ਕਰਨਾ।
ਇਹ ਦੋਸਤ ਉਹ ਮੈਂ ਪਿਆਰ ਬਹੁਤ ਕਰਦੇ ਭਾਈ, ਇਹ ਆਪਾਂ ਨੂੰ ਪਿਆਰ ਬਹੁਤ ਕਰਦੇ ਸਾਰੇ। ਇਹ ਆਪਣਾ ਇਹ ਗੁੱਸਾ ਨਾ ਕਰਨਾ ਨਾ ਵੀ ਮੁੰਡੇ ਨੂੰ ਬੋਲੀ ਜਾਂਦੇ, ਇਹਨਾਂ ਨੂੰ ਕੋਈ ਆਪਣੇ ਭਰਾ ਆ ਸਾਰੇ, ਇਹ ਆਪਣਾ ਬਹੁਤ ਪਿਆਰ ਆ।
ਉਹ ਉਹ ਤੇ ਗੱਲ ਠੀਕ ਹੈ। ਨਹੀਂ ਮੁੰਡੇ ਨੂੰ ਬੋਲੀ ਨਹੀਂ।
ਤੁਸੀਂ ਮੇਰਾ ਪੇਜ ਫੋਲੋ ਕਰੋ, ਸੰਦੀਪ ਸਾਂਪਲਾ।
ਸੰਦੀਪ ਸਾਂਪਲਾ ਜੀ ਪੇਜ ਫੋਲੋ ਕਰੋ, ਨਵੇਂ ਨਵੇਂ ਬਲੌਗ ਆਇਆ ਕਰਨਗੇ ਸਾਰਿਆਂ ਦੇ। ਹੱਥ ਕਰਾਈ ਦੀ ਪੂਰੀ। ਆਪਾਂ ਇਸ ਟਾਈਮ ਬੈਠੇ ਆ ਭੋਪਰ ਚਾਹੇ ਹੋ ਜਾਏ।
ਸ਼ਿਮਲੇ
ਚਾਹ ਇਹ ਸਾਰਾ
ਉਹ ਸ਼ਿਮਲੇ ਸ਼ਿਮਲੇ ਸ਼ਿਮਲਾ ਕਾਨੇ ਸ਼ਿਮਲੇ ਹੋ
ਸ਼ਿਮਲੇ ਸ਼ਿਮਲੇ ਸ਼ਿਮਲਾ ਸ਼ਿਮਲਾ
ਆਹ ਲੋਕੇਸ਼ਨ ਤੇ ਬੈਠੇ ਆ।
ਆ। ਇਸ ਟਾਈਮ ਆਪਾਂ ਲੋਕੇਸ਼ਨ ਤੇ ਬੈਠੇ ਆ।
ਪਹੁੰਚੇ ਹੋਏ
ਹੈ ਭਾਈ ਕਿ ਮੌਸਮ ਦੇ ਬਾਹਰ ਕਿੰਨਾ
ਬਾਦਲ ਹੋ ਜੀ
ਗੱਡੀ ਦੇ ਮੀਟਰ ਜ਼ੀਰੋ ਜ਼ੀਰੋ ਕਾਹਦੇ ਆ?
ਲੱਖ
ਜ਼ੀਰੋ ਚੱਲ ਚੱਲੀਏ ਥਾਣਾ ਤੇ ਯਾਰ, ਦੋਵੇਂ ਜਾਣੇ ਚੱਲ ਚੱਲੀਏ।
ਉਹ ਵੀ ਚੱਕਰ ਸਵੇਰ ਦਾ ਨਾਮ ਨਹੀਂ
ਭਾਈ ਬੰਦੇ ਨਹੀਂ ਲਾਗੇ ਬੈਠੇ ਦੋਨੇ ਜਣੇ ਚੱਲੀਏ ਕਹਿੰਦੇ ਤੂੰ ਆਪਣਾ ਪਲਾਨ ਬਣਾਇਆ ਨਾ ਲੱਗ ਸਹੀ।
ਤੂੰ ਚੱਲਾਂਗਾ ਪੀਣ ਦੇ ਬਣਾ ਕੇ।
ਮੇਰੀ ਗੱਲ ਤਾਂ ਸੁਣੋ, ਮੈਨੂੰ ਇੱਕ ਗੱਲ ਤਾਂ ਦੱਸੋ ਕਿੱਦਾਂ ਐਨਕ ਭਾਈ ਵਧੀਆ ਲੱਗਦੀ ਹੈ?
ਉਹ ਨਹੀਂ ਨਾਲ ਲਾ ਨਹੀਂ ਯਾਰ,
ਨਹੀਂ ਲੱਗਦੀ? ਮੈਂ ਇੱਕ ਨਵੀਂ ਹੋਰ ਐਨਕ ਹੈਗੀ, ਉਹ ਲਾਉਂਗਾ।
ਉਹ ਲਾ, ਉਹ ਵਧੀਆ ਲੱਗਦੀ।
ਉਹ ਵਧੀਆ ਲੱਗਦੀ। ਇਹ ਤੁਹਾਡੀ ਇਹ ਤੁਹਾਡੀ ਤਾਂ ਕਰਕੇ ਕਹਿੰਦੀ ਉਹ
ਤੇਰੀ ਆ ਭਰਾਵਾ।
ਭਾਈ ਵੀ ਮੇਰੀ ਗੱਲ ਸੁਣੋ ਹੁਣ।
ਉਹਨਾਂ ਤੋਂ ਸ਼ਾਪਿੰਗ ਕਿੱਦਾਂ ਨਹੀਂ ਭਾਜੀ
ਉਹ ਗਏ ਨੀ ਉਹ ਸਾਹਮਣੇ ਗੋਲੀ ਵੱਜੀ ਇੱਥੇ ਆ ਕੇ, ਬੰਦੂਕ ਦੀ ਗੋਲੀ ਵੱਜੀ।
ਯਾਰ, ਇਹ ਗੱਲ ਮਜ਼ਾਕ ਨਹੀਂ ਹੁੰਦੀ ਯਾਰ।
ਇਹ ਚੀਜ਼ਾਂ ਨਾ ਉਹ ਆਡੀਸ਼ਨ ਨਾ ਕਰੋ।
ਇਹ ਕਹਿੰਦੇ ਮਜ਼ਾਕ ਹੁੰਦੀ ਹੈ।
ਉਹ ਬੂਟੇ ਲੱਗੇ।
ਪਤਾ ਮੈਂ ਲਕੋਰ ਰੱਖਦਾ, ਮੈਂ ਨਹੀਂ ਪੱਟੀਆਂ ਪੱਟੀਆਂ ਬਣ ਕੇ ਕੀਤੀ ਨਹੀਂ ਅਟੈਚ ਲੋਕੀ ਯਾਰ।
ਖੋਲਣ ਲੱਗੇ ਸੀਗੇ।
ਉਹ ਭਾਜੀ ਬੋਲੇ ਉਹਦੇ ਦੋਨਾਂ ਕਹਿੰਦਾ ਕਹਿੰਦਾ ਪਹਿਲਾਂ ਮੇਰੀ ਵੀਡੀਓ ਦੇਖੀ ਇਹਨੇ, ਕਹਿੰਦਾ ਪਾਈ, ਬਾਅਦ ਚੋਂ ਕਹਿੰਦਾ ਉਹਦੀ ਦੇਖੀ ਉਹਨੇ ਵੀ, ਕਹਿੰਦਾ ਉਹੀ ਪਾਈ।
ਨਹੀਂ ਨਹੀਂ, ਉਹ ਖੋਲ।
ਮੇਰੀ ਵੀ ਬੋਲੀ ਲੱਗੀ।
ਇਹ ਇਹ ਪਈ ਯਾਰ।
ਹਾਂਜੀ, ਲੋ ਜੀ, ਇੱਦਾਂ ਆਪਾਂ ਬਲੌਗ ਕਰਦੇ ਆ ਖਤਮ। ਜੇ ਬਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ ਤੇ ਇੱਕ ਕਮੈਂਟ ਕਰ ਦਿਓ ਪਿਆਰਾ ਜਿਹਾ। ਹੁਣ ਆਪਾਂ ਘਰੇ ਆ ਗਏ ਆ ਤੇ ਰੋਟੀ ਲੱਗਿਆ ਖਾਣ ਤੇ ਫਿਰ ਘੁੰਮਣ ਫਿਰਨ ਦਾ ਪਲਾਨ ਆ, ਕਿਤੇ ਜਾਣਾ ਆ ਅੱਜ, ਤੇ ਉਹ ਬਲੌਗ ਆਪਾਂ ਕੱਲ੍ਹ ਲੈ ਕੇ ਆਵਾਂਗੇ ਤੁਹਾਡੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। Love you all, thank you.